ਅੱਜ ਦੇ ਮਾਰਚ 'ਚ ਤੁਸੀਂ ਦੇਖ ਰਹੇ ਹੋਵੋਗੇ ਕਿ ਸਿੱਖ ਕੌਮ ਚੜ੍ਹਦੀ ਕਲਾ ਮਹਿਸੂਸ ਕਰ ਰਹੀ ਹੈ। ਅਸੀਂ ਜਿਹੜੇ ਆਪਣੇ ਹੱਕ ਲੈਣੇ ਆ, 32-32 ਸਾਲਾਂ ਤੋਂ ਜਿਹੜੇ ਸਾਡੇ ਬੰਦੀ ਜੇਲ੍ਹਾਂ 'ਚ ਡੱਕੇ ਹੋਏ ਆ, ਤੁਸੀਂ ਸੋਚੋ ਮੇਰੀ ਇੰਟਰਵਿਊ ਲੈ ਕੇ ਜਾਂ ਹੋਰ ਕਿਸੇ ਦੀ ਲੈ ਕੇ ਹੱਲ ਨਹੀਂ ਹੋਣਾ। ਗੱਲ ਹੈ ਕਿ ਉਹਨਾਂ ਪਰਿਵਾਰਾਂ ਬਾਰੇ ਸੋਚੋ ਜਿਨ੍ਹਾਂ ਦੇ ਪੁੱਤ 32-32 ਸਾਲਾਂ ਤੋਂ ਜੇਲ੍ਹਾਂ 'ਚ ਡੱਕੇ ਹੋਏ ਆ।
ਉਹਨਾਂ ਦਿਨਾਂ ਦੇ ਵਿੱਚ ਹੀ ਆ ਕੇ ਇੱਕ ਪਾਸੇ ਸਿੰਘਾਂ ਦੀ ਰਿਹਾਈ ਦੇ ਮੋਰਚੇ ਲੱਗੇ ਹੋਣ, ਇੱਕ ਪਾਸੇ ਉਹ ਆਪਦੇ ਰਾਸ਼ਟਰ ਬਣਾਉਣ ਦੀਆਂ ਗੱਲਾਂ ਕਰਦੇ ਨੇ।
ਦੇਖੋ, ਇਹ ਸਾਰੀਆਂ ਚੀਜ਼ਾਂ ਸਰਕਾਰਾਂ ਕਰਾਉਂਦੀਆਂ। ਹੁਣ ਜੀਰੇ ਦੀ ਫੈਕਟਰੀ ਦੀ ਤੁਸੀਂ ਜੇ ਗੱਲ ਕਰੋਗੇ, ਉੱਥੇ ਧਰਨਾ ਚੁਕਾਤਾ ਭਗਵੰਤ ਜੀ ਨੇ, ਪਰ ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਉਹ ਧਰਨਾ ਦੁਬਾਰਾ 2 ਮਹੀਨੇ 'ਚ ਲੱਗੂਗਾ। ਹਾਈ ਕੋਰਟ ਨੇ ਸਰਕਾਰ ਦਾ ਫੈਸਲਾ ਵਾਪਸ ਲੈ ਲੈਣਾ, ਸਟੇ ਲਾ ਦੇਣੀ ਹੈ ਤੇ ਦੁਬਾਰਾ ਜੀਰੇ 'ਚ ਸ਼ਰਾਬ ਦੀ ਫੈਕਟਰੀ ਚੱਲਦੀ ਹੋ ਜਾਊਗੀ। ਜਿਹੜੇ ਦੋਸ਼ੀ ਹੈਗੇ ਆ ਬਾਦਲ ਸਰਕਾਰ ਵੇਲੇ ਦੇ, ਉਹ ਅੱਜ ਤੱਕ ਨਹੀਂ ਫੜੇ ਗਏ। ਕਿਉਂ ਨਹੀਂ ਫੜੇ ਗਏ? ਕਿਉਂਕਿ ਅਦਾਲਤਾਂ 'ਚ ਜਿਹੜੀ ਕਾਂਗਰਸ ਦੀ ਸਰਕਾਰ ਸੀਗੀ, ਉਹਨਾਂ ਨੇ ਸਾਰੇ ਸਬੂਤ ਖਤਮ ਕਰਤੇ। ਸਭ ਤੋਂ ਵੱਡੀ ਘਾਟ ਇਸ ਦੇਸ਼ ਦਾ ਪੋਲੀਟੀਕਲ ਸਿਸਟਮ ਹੈ। ਜੇ ਪੋਲੀਟੀਕਲ ਸਿਸਟਮ ਇੱਦਾਂ ਦਾ ਨਾ ਹੁੰਦਾ ਤੇ ਅੱਜ ਇਹ ਮੁਲਕ ਕੀ ਪਤਾ ਅੱਗੇ ਤਰੱਕੀ ਕਰ ਸਕਦਾ ਸੀ। ਹਰ ਦੂਜੇ ਤੀਜੇ ਦਿਨ 80% ਤੋਂ ਰੀਚ ਘਟਾ ਦਿੰਦੇ ਆ। ਸੋ ਇਹ ਚੀਜ਼ਾਂ ਤਾਂ ਸਰਕਾਰ ਨੇ ਕਰਨੀਆਂ ਹੁੰਦੀਆਂ। ਇਹਦਾ ਇਹ ਵੀ ਮਤਲਬ ਹੈ ਕਿ ਕਿਤੇ ਨਾ ਕਿਤੇ ਐਡੀ ਵੱਡੀ ਵੱਧ ਗਿਣਤੀ ਨੂੰ ਘੱਟ ਗਿਣਤੀਆਂ ਤੋਂ ਐਡਾ ਡਰ ਹੈ।
ਜਿਹੜਾ ਮਾਰਚ ਕੀਤਾ ਜਾ ਰਿਹਾ ਬਰਗਾੜੀ ਦੇ ਵਿੱਚ, ਉਸ ਮਾਰਚ ਦਾ ਹਿੱਸਾ ਬਣੇ ਗੋਬਿੰਦ ਸਿੰਘ ਜੀ, ਜਿਹੜੇ ਕਿ ਮਾਨ ਸਾਹਿਬ ਦੇ ਦੋਹਤਾ ਜੀ ਨੇ, ਉਹ ਇਸ ਮਾਰਚ ਦਾ ਹਿੱਸਾ ਬਣੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜੀ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹੋਗੇ ਅੱਜ ਦੇ ਮਾਰਚ ਦੇ ਬਾਰੇ?
ਅੱਜ 26 ਜਨਵਰੀ ਹੈਗਾ, ਇਸ ਮੁਲਕ ਦਾ ਗਣਤੰਤਰ ਦਿਵਸ ਹੈ ਤੇ ਅੱਜ ਦੇ ਮਾਰਚ 'ਚ ਤੁਸੀਂ ਦੇਖ ਰਹੇ ਹੋਵੋਗੇ ਕਿ ਸਿੱਖ ਕੌਮ ਚੜ੍ਹਦੀ ਕਲਾ ਮਹਿਸੂਸ ਕਰ ਰਹੀ ਹੈ।
ਜੀ।
ਜਿੱਥੇ ਸਿੱਖਾਂ ਤੇ ਧੱਕਾ ਹੋ ਰਿਹਾ, ਫੇਰ ਵੀ ਸਿੱਖ ਚੜ੍ਹਦੀ ਕਲਾ 'ਚ ਤੁਹਾਨੂੰ ਨਜ਼ਰ ਆਉਂਦੇ ਨੇ। ਕਿਉਂ ਨਜ਼ਰ ਆਉਂਦੇ ਆ? ਕਿਉਂਕਿ ਸਿੱਖ ਹਿੰਮਤ ਨਹੀਂ ਹਾਰਦੇ ਬਿਲਕੁਲ ਵੀ। ਤੇ ਅਸੀਂ ਜਿਹੜੇ ਆਪਣੇ ਹੱਕ ਲੈਣੇ ਆ, 32-32 ਸਾਲਾਂ ਤੋਂ ਜਿਹੜੇ ਸਾਡੇ ਬੰਦੀ ਜੇਲ੍ਹਾਂ 'ਚ ਡੱਕੇ ਹੋਏ ਆ, ਤੁਸੀਂ ਸੋਚੋ ਮੇਰੀ ਇੰਟਰਵਿਊ ਲੈ ਕੇ ਜਾਂ ਹੋਰ ਕਿਸੇ ਦੀ ਲੈ ਕੇ ਹੱਲ ਨਹੀਂ ਹੋਣਾ। ਗੱਲ ਹੈ ਕਿ ਉਹਨਾਂ ਪਰਿਵਾਰਾਂ ਬਾਰੇ ਸੋਚੋ ਜਿਨ੍ਹਾਂ ਦੇ ਪੁੱਤ 32-32 ਸਾਲਾਂ ਤੋਂ ਜੇਲ੍ਹਾਂ 'ਚ ਡੱਕੇ ਹੋਏ ਆ। ਤੇ ਇਹ ਜਿਹੜੀ ਕੌਮਾਂ ਦੀ ਸਾਡੀ ਨਸਲਕੁਸ਼ੀ ਹੋ ਰਹੀ ਹੈ, ਇਹ ਨਸਲਕੁਸ਼ੀ ਦਾ ਇੱਕ ਹਿੱਸਾ ਹੈ। ਤੇ
ਇਹਨੂੰ ਅੱਗੇ ਕੱਢ ਲਓ ਜੀ, ਚੰਗੇ ਰਹੋਗੇ ਮਾਨ ਸਾਹਿਬ ਨੂੰ ਇੱਥੇ। ਅੱਛਾ, ਹਾਂਜੀ, 32-32 ਸਾਲ ਹੋ ਗਏ ਜਿਹੜੇ ਤੁਸੀਂ ਸਿੰਘਾਂ ਦੀ ਗੱਲ ਕਰ ਰਹੇ ਸੀ।
32-32 ਸਾਲਾਂ ਤੋਂ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੰਦ ਆ ਤੇ ਇਹ ਕਿਤੇ ਦਾ ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ 32 ਸਾਲਾਂ ਲਈ ਬਗੈਰ ਕੋਈ ਗੁਨਾਹ ਸਾਬਤ ਕੀਤੇ ਇੱਦਾਂ ਬੰਦੀਆਂ ਨੂੰ ਜੇਲ੍ਹ 'ਚ ਰੱਖੋਗੇ।
ਜੀ।
ਤੇ ਹਾਂਜੀ,
ਇੱਕ ਨਾ ਨਿੱਕੂ ਵਾਲਾ ਬਾਬਾ ਜਿਹੜਾ ਦੱਸਿਆ ਜਾਂਦਾ, ਜਿਹਦੇ ਕੋਲ ਇੰਦਰਜੀਤ ਸਿੰਘ ਨਿੱਕੂ ਗਿਆ ਸੀਗਾ, ਉਹ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰ ਰਿਹਾ, ਆਪਦੀ ਕੌਮ ਨੂੰ ਆਵਾਜ਼ ਮਾਰ ਰਿਹਾ। ਉਹਨਾਂ ਦਿਨਾਂ ਦੇ ਵਿੱਚ ਹੀ ਆ ਕੇ ਇੱਕ ਪਾਸੇ ਸਿੰਘਾਂ ਦੀ ਰਿਹਾਈ ਦੇ ਮੋਰਚੇ ਲੱਗੇ ਹੋਣ, ਇੱਕ ਪਾਸੇ ਉਹ ਆਪਦੇ ਰਾਸ਼ਟਰ ਬਣਾਉਣ ਦੀਆਂ ਗੱਲਾਂ ਕਰਦੇ ਨੇ।
ਦੇਖੋ, ਇਹ ਸਾਰੀਆਂ ਚੀਜ਼ਾਂ ਸਰਕਾਰਾਂ ਕਰਾਉਂਦੀਆਂ। ਹੁਣ ਜੀਰੇ ਦੀ ਫੈਕਟਰੀ ਦੀ ਤੁਸੀਂ ਜੇ ਗੱਲ ਕਰੋਗੇ, ਉੱਥੇ ਧਰਨਾ ਚੁਕਾਤਾ ਭਗਵੰਤ ਜੀ ਨੇ, ਪਰ ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਉਹ ਧਰਨਾ ਦੁਬਾਰਾ 2 ਮਹੀਨੇ 'ਚ ਲੱਗੂਗਾ, ਕਿਉਂਕਿ ਇਹਨਾਂ ਦੀ ਆਪਸੀ ਜਿਵੇਂ 75-25 ਦੀ ਗੱਲ ਕਰਦੇ ਸੀਗੇ ਇਹ ਭਗਵੰਤ ਜੀ ਹੋਰੀ, ਜੀਰੇ ਦੀ ਫੈਕਟਰੀ ਦੇ ਮਾਲਕਾਂ ਨਾਲ ਇਹਨਾਂ ਦੀ ਬੈਠਕ ਹੋਈ ਹੈ।
ਫੈਕਟਰੀ ਨਹੀਂ ਬੰਦ ਹੋਵੇਗੀ।
ਬੈਠਕ 'ਚ ਇਹਨਾਂ ਦੀ ਗੱਲ ਪੱਕੀ ਹੋ ਗਈ ਹੈ ਕਿ ਅਸੀਂ ਆਰਡਰ ਦੇ ਦਿੰਦੇ ਬੰਦ ਕਰਾਉਣ ਦਾ, ਤੁਸੀਂ ਹਾਈ ਕੋਰਟ ਚੱਲ ਜਾਓ। ਹਾਈ ਕੋਰਟ 'ਚ ਤੁਸੀਂ ਦੇਖਿਓ, ਹਾਈ ਕੋਰਟ ਨੇ ਸਰਕਾਰ ਦਾ ਫੈਸਲਾ ਵਾਪਸ ਲੈ ਲੈਣਾ, ਸਟੇ ਲਾ ਦੇਣੀ ਹੈ ਤੇ ਦੁਬਾਰਾ ਜੀਰੇ 'ਚ ਸ਼ਰਾਬ ਦੀ ਫੈਕਟਰੀ ਚੱਲਦੀ ਹੋ ਜਾਊਗੀ।
ਮਤਲਬ ਕਿ ਕਾਨੂੰਨਨ ਤੌਰ ਤੇ ਉਹ ਆਪਦਾ ਫਾਇਦਾ ਚੱਕ ਜਾਣਗੇ।
ਸੋ ਬਿਲਕੁਲ ਬਿਲਕੁਲ। ਹੁਣ ਜਿਵੇਂ ਬੇਅਦਬੀਆਂ ਦੀ ਤੇ ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਸਰੂਪਾਂ ਦੀ ਅੱਜ ਤੱਕ ਜਿਹੜੇ ਦੋਸ਼ੀ ਹੈਗੇ ਆ ਬਾਦਲ ਸਰਕਾਰ ਵੇਲੇ ਦੇ, ਉਹ ਅੱਜ ਤੱਕ ਨਹੀਂ ਫੜੇ ਗਏ। ਕਿਉਂ ਨਹੀਂ ਫੜੇ ਗਏ? ਕਿਉਂਕਿ ਅਦਾਲਤਾਂ 'ਚ ਜਿਹੜੀ ਕਾਂਗਰਸ ਦੀ ਸਰਕਾਰ ਸੀਗੀ, ਉਹਨਾਂ ਨੇ ਸਾਰੇ ਸਬੂਤ ਖਤਮ ਕਰਤੇ। ਸੋ ਇਹ ਰਲ ਮਿਲ ਕੇ ਸਾਰੇ ਕੰਮ ਕਰਦੇ ਆ। ਹੁਣ ਜਿਵੇਂ ਤੁਸੀਂ ਬਾਬੇ ਦੀ ਗੱਲ ਕੀਤੀ ਹੈ, ਉਹ ਜਿਹੜਾ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ, ਉਹਨੂੰ ਜੀ ਆਇਆਂ ਨੂੰ, ਕਿਉਂਕਿ ਉਹ ਵੀ ਸਰਕਾਰ ਦਾ ਟਾਊਟ ਹੈ।
ਜੀ। ਹੂੰ
ਉਹਨੇ ਸਰਕਾਰ ਦੇ ਟਾਊਟ ਦੇ ਆਧਾਰ ਤੇ ਉਹਨੇ ਆਪ ਦਾ ਨੈਰੇਟਿਵ ਪੇਸ਼ ਕਰਨਾ, ਉਹ ਕੰਮ ਉੱਦਾਂ ਕਰ ਰਿਹਾ।
ਹੂੰ
ਉਹਨੂੰ ਜੀ ਆਇਆਂ ਨੂੰ। ਅਸੀਂ ਖਾਲਸੀ ਰਾਜ ਦੀ ਸੋਚ ਦੇ ਹੈਗੇ ਆ, ਅਸੀਂ ਆਪ ਦੀ ਸੋਚ ਦੀ ਪ੍ਰਗਟਾ ਕਰਾਂਗੇ, ਉਹ ਆਪ ਦੀ ਸੋਚ ਦੀ ਕਰਨ।
ਹੂੰ ਉਹਨਾਂ ਦੀ ਸਰਕਾਰ ਹੋਵੇ, ਉਹਨਾਂ ਦਾ ਸਾਰਾ ਕੁਝ ਹੋਵੇ, ਫਿਰ ਵੀ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਆ। ਇਹ ਅਸਲ ਦੇ ਵਿੱਚ ਚੱਲ ਕੀ ਰਿਹਾ?
ਇਹ ਸਾਰਾ ਵੋਟਾਂ ਨੂੰ ਲੈ ਕੇ ਜਿਹੜੀ ਵੋਟਾਂ ਦੀ ਸੌਦੇਬਾਜ਼ੀ ਹੈ, ਆਹ ਚੱਲ ਰਿਹਾ, ਕਿਉਂਕਿ ਜਦੋਂ ਇਹੋ ਜਿਹਾ ਉਹ ਪ੍ਰਦਰਸ਼ਨ ਕਰਾਉਂਦੇ ਨੇ ਕਿ ਹਿੰਦੂ ਰਾਸ਼ਟਰ ਸੋਚ ਨੂੰ ਵਧਾ ਕੇ, ਘੱਟ ਗਿਣਤੀਆਂ ਨੂੰ ਗਾਲਾਂ ਕੱਢ ਕੇ, ਤੇ ਫਿਰ ਵੱਧ ਗਿਣਤੀ ਸਾਰੀ ਇਕੱਠੀ ਹੋ ਕੇ ਉਹਨਾਂ ਨੂੰ ਵੋਟ ਪਾਉਂਦੀ ਹੈ। ਇਸ ਦੇਸ਼ ਦੀ ਸਭ ਤੋਂ ਵੱਡੀ ਘਾਟ ਇਸ ਦੇਸ਼ ਦਾ ਪੋਲੀਟੀਕਲ ਸਿਸਟਮ ਹੈ। ਜੇ ਪੋਲੀਟੀਕਲ ਸਿਸਟਮ ਇਦਾਂ ਦਾ ਨਾ ਹੁੰਦਾ ਤੇ ਅੱਜ ਇਹ ਮੁਲਕ ਕੀ ਪਤਾ ਅੱਗੇ ਤਰੱਕੀ ਕਰ ਸਕਦਾ ਸੀ। ਪਰ ਇੱਥੇ ਸਾਡੇ ਮੁਲਕ ਦੇ ਸਿਆਸਤਦਾਨਾਂ ਦੀ ਸੋਚ ਬਹੁਤ ਛੋਟੀ ਹੈ ਤੇ ਉਹ ਸਿਰਫ ਵੋਟਾਂ ਤੱਕ ਸੋਚਦੇ ਆ ਤੇ ਵੋਟਾਂ ਲੈਣ ਵਾਸਤੇ ਨਵੇਂ ਬਾਬੇ ਪੈਦਾ ਕਰ ਦਿੰਦੇ ਆ, ਨਵੇਂ ਜੈਕਾਰੇ ਛੱਡਦੇ ਆ, ਜਿਹਦੇ ਨਾਲ ਘੱਟ ਗਿਣਤੀਆਂ ਨੂੰ ਦਰਦ ਹੁੰਦਾ ਤੇ ਵੱਧ ਗਿਣਤੀ ਇਕੱਠੀ ਹੋ ਕੇ ਵੱਧ ਗਿਣਤੀ ਵਾਲੀ ਪਾਰਟੀਆਂ ਨੂੰ ਵੋਟ ਪਾਉਂਦੀ ਹੈ।
ਜੀ। ਜੇ ਖਾਲਸਾ ਰਾਜ ਦੀ ਕੋਈ ਗੱਲ ਕਰਦਾ, 32-32 ਸਾਲ ਜੇਲ੍ਹਾਂ 'ਚ ਬੈਠੇ ਹੋਏ, ਆਪਣੇ ਕੋਲ ਸਾਰਾ ਕੁਝ ਇਤਿਹਾਸ ਹੈਗਾ। ਜੇਕਰ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਗੱਲ ਤਾਂ ਉਹ ਵੀ ਕਾਨੂੰਨ ਦੇ ਖਿਲਾਫ ਹੀ ਆ, ਪਰ ਉਹਨਾਂ ਨੂੰ ਸਿਕਿਉਰਿਟੀਆਂ ਦੇ ਕੇ ਵੱਡੇ ਵੱਡੇ ਚੈਨਲਾਂ ਤੇ ਨਵਾਜਿਆ ਜਾਂਦਾ। ਤੁਸੀਂ ਦੇਖ ਹੀ ਰਹੇ ਹੋ ਪਿਛਲੇ ਦਿਨਾਂ ਤੇ ਬੜੇ ਵੱਡੇ ਵੱਡੇ ਚੈਨਲਾਂ ਤੇ ਇੰਟਰਵਿਊ ਹੋ ਰਹੀਆਂ ਸਪੈਸ਼ਲ ਉਹਨਾਂ ਦੀਆਂ।
ਕਿਉਂਕਿ ਦੇਖੋ, ਤੁਸੀਂ ਅਕਾਲ ਚੈਨਲ ਦੇ ਵੀਰ ਹੈਗੇ ਹੋ, ਠੀਕ ਹੈ ਜੀ, ਜਿਹੜੇ ਜਿੰਨੇ ਚੈਨਲ ਹੈਗੇ ਆ ਉਹ ਸਾਰੇ ਚੈਨਲ ਸਰਕਾਰ ਦੇ ਜਿਹੜੇ ਜਿਹੜੀ ਸਰਕਾਰ ਦੀ ਐਡਸ ਹੁੰਦੀਆਂ, ਉਹ ਐਡਸ ਤੋਂ ਬਗੈਰ ਆਪਣਾ ਗੁਜ਼ਾਰਾ ਨਹੀਂ ਕਰ ਸਕਦੇ। ਸੋ ਇਹ ਸਰਕਾਰਾਂ ਦੇ ਖਰੀਦੇ ਹੋਏ ਚੈਨਲਸ ਹੁੰਦੇ ਆ। ਹੁਣ ਮੈਨੂੰ ਤਾਂ ਚੈਨਲਸ ਬਾਰੇ ਕਾਫੀ ਪਤਾ ਹੈ, ਕਿੰਨਾ ਦੇ ਪੈਸਿਆਂ ਨਾਲ ਕਿਹੜਾ ਚੈਨਲ ਚੱਲਦਾ। ਇਹ ਸਾਰੇ ਸਰਕਾਰ ਦੇ ਟਾਊਟਸ ਨੇ ਇਹ ਬੰਦੇ। ਸੋ ਅੱਜ ਦਾ ਜਿਹੜਾ ਯੂਥ ਹੈ ਤੇ ਅੱਜ ਦੇ ਜਿੰਨੇ ਕੁ ਲੋਕ ਡਿਜੀਟਲ ਆਪਣੇ ਫੋਨਸ ਤੇ ਚੈਨਲਸ, ਤੁਹਾਡੀ ਇੰਟਰਵਿਊਜ਼ YouTube ਵਗੈਰਾ ਤੇ ਦੇਖਦੇ ਨੇ, ਉਹਨਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਕਿਹੜਾ ਮੀਡੀਆ ਬਕਾਊ ਹੈ ਤੇ ਕਿਹੜਾ ਮੀਡੀਆ ਟਰੂ ਜਰਨਲਿਜ਼ਮ, ਪੱਤਰਕਾਰੀ ਨਾਲ ਜੁੜਿਆ ਹੋਇਆ।
ਜੀ, ਜੇ ਤੇ ਸੱਚ ਦੀ ਗੱਲ ਕਰਦੇ ਆ, ਸਾਡੇ ਵਰਗੇ ਚੈਨਲ ਤਾਂ ਬੰਦ ਕਰ ਦਿੱਤੇ ਜਾਂਦੇ।
ਸੋ ਇਹ ਤਾਂ ਹੁਣ ਤੁਸੀਂ ਸਾਡੇ ਪਾਰਟੀ ਦੇ ਵੀ ਤੁਸੀਂ ਪੇਜ ਦੇਖੋ, ਪ੍ਰਧਾਨ ਸਾਹਿਬ ਦਾ ਫੇਸਬੁੱਕ ਦੇਖੋ, ਹਰ ਦੂਜੇ ਤੀਜੇ ਦਿਨ 80% ਤੋਂ ਰੀਚ ਘਟਾ ਦਿੰਦੇ ਆ। ਸੋ ਇਹ ਚੀਜ਼ਾਂ ਤਾਂ ਸਰਕਾਰ ਨੇ ਕਰਨੀਆਂ ਹੁੰਦੀਆਂ। ਇਹਦਾ ਇਹ ਵੀ ਮਤਲਬ ਹੈ ਕਿ ਕਿਤੇ ਨਾ ਕਿਤੇ ਐਡੀ ਵੱਡੀ ਵੱਧ ਗਿਣਤੀ ਨੂੰ ਘੱਟ ਗਿਣਤੀਆਂ ਤੋਂ ਐਡਾ ਡਰ ਹੈ। ਜੇ ਨਾ ਹੁੰਦਾ ਤੇ ਇਹਨਾਂ ਨੂੰ ਕੀ ਲੋੜ ਸੀ ਇਹੋ ਜਿਹੀਆਂ ਚੀਜ਼ਾਂ ਕਰਨ ਦੀ?
ਜੀ, ਜਿਵੇਂ ਗਣਤੰਤਰ ਦਿਵਸ ਤੇ ਉਹਦੇ ਵਿੱਚ ਪੰਜਾਬ ਨੂੰ ਬਾਹਰ ਕੱਢ ਦਿੱਤਾ ਗਿਆ, ਜਿਹੜੀਆਂ ਝਾਕੀਆਂ ਕੀਤੀਆਂ ਜਾਂਦੀਆਂ, ਉਹਦੇ ਬਾਰੇ ਕੀ ਕਹੋਗੇ?
ਇਹ ਪੰਜਾਬ ਤੋਂ ਤੇ ਸਿੱਖਾਂ ਤੋਂ ਡਰਦੇ ਹੈਗੇ ਆ ਤੇ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਪੰਜਾਬ ਦੇ ਤੇ ਸਿੱਖਾਂ ਦੇ ਮਸਲੇ ਹੱਲ ਨਹੀਂ ਕੀਤੇ। ਤੁਸੀਂ ਆਪ ਸੋਚੋ, ਇੱਕ ਤਾਂ ਆਰਥਿਕ ਮਸਲੇ ਹੁੰਦੇ ਆ, ਪਰ ਜਿੱਥੇ ਮਸਲੇ ਤੁਹਾਡੇ ਧਰਮ ਨਾਲ ਜੁੜੇ ਹੋਣ, ਤੁਹਾਡੇ ਗੁਰੂ ਨਾਲ ਜੁੜੇ ਹੋਣ, ਤੇ ਉਹਨਾਂ ਨੂੰ ਫਿਕਰ ਵੀ ਸਤਾਉਂਦਾ ਕਿ ਅਸੀਂ ਇਹਨਾਂ ਦੇ ਮਸਲੇ ਨਹੀਂ ਹੱਲ ਕਰ ਰਹੇ। ਜੇ ਸਾਡੇ ਮਸਲੇ ਨਹੀਂ ਹੱਲ ਕਰ ਰਹੇ ਇਹ ਬੰਦੇ, ਤੇ ਫਿਰ ਇਹਨਾਂ ਨੇ ਪੰਜਾਬ ਦੀ ਝਾਕੀ ਉੱਥੋਂ ਹਟਾਤੀ ਹੈਗੀ ਹੈ, ਪਰ ਉਹਨਾਂ ਨੂੰ ਸਾਡੇ ਨਾਲ ਸਿੱਖਾਂ ਨਾਲ ਬਹਿ ਕੇ ਸਲਾਹ ਕਰਨੀ ਚਾਹੀਦੀ ਆ, ਰਲ ਕੇ। ਜਿਹੜਾ ਇਹ ਭਾਈਚਾਰੇ ਦੀ ਗੱਲ ਕਰਦੇ ਆ।
ਹਟਾਉਣ ਦਾ ਕਾਰਨ ਕੀ ਹੈ ਕਿ ਕੇਸਰੀ ਨਿਸ਼ਾਨ ਸਾਹਿਬ ਜਾ ਸਕਦਾ ਸੀ ਪੰਜਾਬ ਦੀ ਝਾਕੀ ਤੇ?
ਹਾਂਜੀ,
ਇਹ ਪੰਜਾਬ ਦੀਆਂ ਝਾਕੀਆਂ ਦੇ ਉੱਤੇ ਕੀ ਕੇਸਰੀ ਨਿਸ਼ਾਨ ਸਾਹਿਬ ਜਾ ਸਕਦਾ ਸੀ, ਤਾਂ ਕਰਕੇ ਹਟਾ ਦਿੱਤੀਆਂ ਜਾਂ ਹੋਰ ਕਾਰਨ ਮੰਨਦੇ ਹੋ?
ਇਸੇ ਕਰਕੇ ਹਟਾਈ ਹੈ ਕਿਉਂਕਿ ਇਹਨਾਂ ਦੀ ਸੋਚ ਇਹ ਹੈ ਕਿ ਕੇਸਰੀ ਨਿਸ਼ਾਨ ਸਾਹਿਬ ਸਰਕਾਰ ਤੇ ਸਰਕਾਰ ਦੇ ਡਰਾਈਵਰ ਤੇ ਸਰਕਾਰ ਦੇ ਟਾਊਟ ਹੀ ਚੜਾਉਣ ਤੇ ਸਿੱਖਾਂ ਦੇ ਹੱਥ 'ਚ ਨਾ ਲੱਗੇ ਕੇਸਰੀ ਨਿਸ਼ਾਨ ਸਾਹਿਬ।
ਹੂੰ ਹੂੰ
ਸੋ ਇਹ ਇੱਕ ਸਿੰਬੋਲਿਕ ਕੰਮ ਕੀਤਾ ਇਹਨਾਂ ਜਿਹੜਾ ਝਾਕੀ ਹਟਾਇਆ। ਪਰ ਮੈਂ ਤਾਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਦੇਖੋ, ਤੁਸੀਂ ਵੱਧ ਗਿਣਤੀ 'ਚ ਹੋ, ਅਸੀਂ ਘੱਟ ਗਿਣਤੀ 'ਚ।
ਹੂੰ ਹੂੰ
ਤੁਸੀਂ ਸਿੱਖਾਂ ਨਾਲ ਬਹਿ ਕੇ ਸਿੱਖਾਂ ਦੇ ਮਸਲੇ ਹੱਲ ਕਰੋ, ਸਲਾਹ ਕਰੋ।
ਹੂੰ ਹੂੰ ਹੂੰ
ਸਿੱਖਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਇਸ ਮੁਲਕ ਵਾਸਤੇ ਤੇ ਤੁਸੀਂ ਭਾਈਚਾਰੇ ਦੀ ਗੱਲ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਅਸੀਂ ਅਮਨ ਪਸੰਦ ਤਰੀਕੇ ਨਾਲ ਆਪ ਦਾ ਕੰਮ ਨਹੀਂ ਕਰਦੇ ਤੇ ਅਸੀਂ ਅੱਤਵਾਦੀ ਹੈਗੇ ਹਾਂ, ਦਹਿਸ਼ਤਗਰਦ ਹੈਗੇ ਹਾਂ।
ਹੂੰ।
ਅਸੀਂ ਜੋ ਮਰਜ਼ੀ ਹੈਗੇ ਹਾਂ, ਅਸੀਂ ਕਾਨੂੰਨ ਦੇ ਅਧੀਨ ਚੱਲਦੇ ਹਾਂ ਤੇ ਤੁਸੀਂ ਸਾਡੇ ਨਾਲ ਸਿੱਖਾਂ ਨਾਲ ਬਹਿ ਕੇ ਸਲਾਹ ਕਰੋ। ਜਿਹੜੇ 32-32 ਸਾਲਾਂ ਤੋਂ ਬੰਦੀ ਅੰਦਰ ਹੈਗੇ ਆ, ਉਹਨਾਂ ਨੂੰ ਰਿਹਾ ਕਰੋ। ਜਿਹੜੇ ਲੋਕਾਂ ਨੇ ਇੱਕ ਮੁਸਲਮਾਨ ਬੀਬੀ ਬਿਲਕਿਸ ਬਾਨੋ ਦਾ ਰੇਪ ਕੀਤਾ ਹੋਵੇ, ਉਹਦੇ ਘਰ ਦੇ ਪਰਿੰਦਿਆਂ ਨੂੰ ਮਾਰਿਆ ਹੋਵੇ, ਕੁੱਟਿਆ ਹੋਵੇ, ਉਹਨਾਂ ਨੂੰ ਤੁਸੀਂ ਛੱਡ ਦਿਓ ਤੇ ਉਹ ਜਿਹੜੇ ਰੇਪਿਸਟਸ ਨੇ ਉਹ ਉਹਦੇ ਮੁਹੱਲੇ 'ਚ ਰਹਿੰਦੇ ਨੇ। ਹੁਣ ਮੈਨੂੰ ਦੱਸੋ ਕਿ ਉਹ ਬੀਬੀ ਆਪ ਦੇ ਮੁਹੱਲੇ 'ਚ ਕਿਵੇਂ ਰਹੂਗੀ ਜਦੋਂ ਉਹਨੂੰ ਪਤਾ ਉਹਦੇ ਰੇਪਿਸਟ ਉਹਦੇ ਘਰ ਦੇ ਜੀਆਂ ਨੂੰ ਜਿਨ੍ਹਾਂ ਨੇ ਮਾਰਿਆ, ਉਹ ਵੀ ਮੇਰੇ ਮੁਹੱਲੇ 'ਚ ਰਹਿ ਰਹੇ ਹੈ? ਤੇ ਉਹ ਕਿਹੜੀ, ਮਤਲਬ ਇਹ ਕਿਹੋ ਜਿਹਾ ਕਾਨੂੰਨ ਹੈ, ਇਹ ਕਿਹੋ ਜਿਹਾ?
ਇਸੇ ਨਾਲ ਰਿਲੇਟਡ ਬੰਦੀ ਸਿੰਘ ਤਾਂ ਰਿਹਾ ਨਹੀਂ ਕੀਤੇ ਜਾਂਦੇ, ਸਰਸੇਵਾਲ ਨੂੰ ਛੱਡ ਦਿੱਤਾ ਜਾਂਦਾ ਪੈਰੋਲ ਤੇ, ਹਰ 20-50 ਦਿਨ ਬੀਤਦੇ ਉਹ ਬਾਹਰ ਆ ਜਾਂਦਾ।
ਸਾਰਾ ਮਸਲਾ ਸਾਰ ਸਾਹਿਬ ਵੋਟਾਂ ਦਾ, ਵੋਟਾਂ ਤੱਕ ਇਹਨਾਂ ਦੀ ਸੋਚ ਸੀਮਤ ਹੈ।
ਹੂੰ
ਇਹਨਾਂ ਨੇ ਨਾ ਤਾਂ ਇਸ ਮੁਲਕ ਲਈ ਕੁਝ ਕਰਨਾ, ਨਾ ਕਿਸੇ ਹਿੰਦੂ ਵੀਰ ਲਈ ਕਰਨਾ, ਨਾ ਕਿਸੇ ਮੁਸਲਮਾਨ ਲਈ ਕਰਨਾ।
ਹੂੰ
ਇਹਨਾਂ ਦੀ ਸੋਚ ਸਿਰਫ ਵੋਟਾਂ ਤੱਕ ਸੀਮਤ ਹੈ। ਪਰ ਜਿਹੜੀ ਵਧੀਆ ਗੱਲ ਇਹ ਹੈ ਕਿ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਸ਼ਹੀਦ ਹੋ ਗਈ ਹੈ ਤੇ ਜਿਵੇਂ ਜਿਵੇਂ ਇਹ ਜਨਰੇਸ਼ਨਲ ਚੇਂਜ ਆਉਂਦਾ ਤੇ ਲੋਕ
ਹੂੰ ਹੂੰ ਜੀ ਜੀ।
ਜਾਣੂ ਹੋ ਜਾਂਦੇ ਆ ਤੇ ਫਿਰ ਇਹਨਾਂ ਦੀਆਂ ਇਹ ਚੀਜ਼ਾਂ ਚੱਲਣੀਆਂ ਹਟ ਜਾਣਗੀਆਂ।
ਪਰ ਉਥੋਂ ਦਾ ਮੁੱਖ ਮੰਤਰੀ ਕਹਿੰਦਾ ਕਿ ਉਹਦਾ ਹੱਕ ਬਣਦਾ ਸੀ, ਪਰ ਇੱਥੇ ਸਿੰਘਾਂ ਦੇ ਹੱਕ ਦੇ ਵਿੱਚ ਤੇ ਕੋਈ ਲੀਡਰ ਵੀ ਨਹੀਂ ਬੋਲਦਾ। ਉਹ ਬਲਾਤਕਾਰੀ ਦੇ ਹੱਕ ਦੇ ਵਿੱਚ ਉਥੋਂ ਦਾ ਮੁੱਖ ਮੰਤਰੀ ਗੱਲ ਕਰ ਰਿਹਾ।
ਹਾਂ, ਤਾਂ ਉਹਨੇ ਤਾਂ ਕਰਨਾ, ਕਿਉਂਕਿ ਉਹ ਬਲਾਤਕਾਰੀ ਮੇਰੇ ਖਿਆਲ ਉਹਦੀ ਕੌਮ ਦੇ ਹੈਗੇ ਤੇ ਬਿਲਕਿਸ ਬਾਨੋ ਮੁਸਲਮਾਨ ਕੌਮ ਦੀ, ਸੋ ਉਹਨੂੰ ਤਾਂ ਵੱਧ ਗਿਣਤੀ ਦੀ ਵੋਟ ਚਾਹੀਦੀ ਹੈ, ਘੱਟ ਗਿਣਤੀ ਦੀ ਵੋਟ ਲੈ ਕੇ ਕੀ ਕਰੂਗਾ?
ਹੂੰ ਹੂੰ ਮਤਲਬ ਇਹੋ ਹੀ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਵੀ ਬਲਾਤਕਾਰੀ ਆ ਜਾਂ ਉਹ ਬੰਬ ਧਮਾਕੇ ਕਰਾਉਂਦਾ ਰਿਹਾ।
ਉਹਨਾਂ ਨੂੰ ਕੀ ਫਰਕ ਪੈਣਾ? ਤੁਸੀਂ ਮੈਨੂੰ ਦੱਸੋ, ਜਿਹੜੇ ਬੰਦੇ ਦੀ ਦਾਲ ਰੋਟੀ ਚੀਨੀ ਉਹਦੀ ਸਿਆਸਤ ਨਾਲ ਚੱਲਦੀ ਹੋਵੇ, ਜਿੰਨੇ ਸਾਰਾ ਕੁਝ ਆਪਦਾ ਘਰ-ਬਾਰ, ਜਿੰਨੇ ਰੰਗ ਲਾਉਣਾ ਹੋਵੇ ਆਪਦੇ ਘਰ ਤੇ, ਜਿਹਦੇ ਕੋਲ ਕੋਈ ਇਨਕਮ ਦੀ ਸੋਰਸ ਨਾ ਹੋਵੇ, ਇੱਕ ਟੁੱਟਿਆ ਜਾਂ ਟੁੱਚੜ ਪੋਲੀਟੀਸ਼ੀਅਨ ਹੋਵੇ, ਤੇ ਫਿਰ ਉਹਨੇ ਤਾਂ ਉਹੀ ਚੀਜ਼ ਕਰਨੀ ਹੈ ਜਿਹਦੇ ਨਾਲ ਉਹਦੇ ਘਰ 'ਚ ਮਾਇਆ ਆਊਗੀ।
ਹੂੰ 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 ਜੀ ਹੂੰ
ਮਾਇਆ ਆਊਗੀ, ਜੇ ਉਹ ਜਿੱਤੂਗਾ ਤੇ ਫਿਰ ਉਹ ਮਾਈਨਿੰਗ ਕਰੂਗਾ, ਸ਼ਰਾਬ ਦੇ ਠੇਕੇ ਲਾਊਗਾ, ਕੁਝ ਵੀ ਕਰ ਸਕਦੇ।
ਮਤਲਬ ਸਿਆਸਤ ਦੀ ਖਾਤਰ ਕੁਝ ਵੀ ਵਾਰ ਸਕਦੇ ਆ।
ਐਂਡ ਇਹ ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਗੋਬਿੰਦ ਸਿੰਘ ਜੀ ਨਾਲ ਸਾਡੀ ਗੱਲਬਾਤ ਹੋਈ ਆ। ਅੱਜ ਕੇਸਰੀ ਮਾਰਚ ਜਿਹੜਾ ਬਰਗਾੜੀ ਦੀ ਧਰਤੀ ਦੇ ਉੱਤੇ ਜਿਹੜਾ ਅੱਜ ਕੱਢਿਆ ਜਾ ਰਿਹਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਲੰਮੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਉਸ ਦਾ ਹਿੱਸਾ ਬਣੇ ਹੋਏ ਨੇ ਤੇ ਇਹਦੇ ਜਿਹੜੇ ਮਾਰਚ ਜਿਹੜਾ ਅੱਜ ਇੱਥੇ ਆ ਬਰਗਾੜੀ ਦੀ ਧਰਤੀ ਤੇ ਕੱਢਿਆ ਜਾ ਰਿਹਾ, ਉਸੇ ਦਾਣਾ ਮੰਡੀ ਨੂੰ ਜਾ ਰਿਹਾ ਕਿ ਜਿਹੜੀ ਦਾਣਾ ਮੰਡੀ ਦੇ ਵਿੱਚ ਕਿਸੇ ਟਾਈਮ ਬਹੁਤ ਵੱਡਾ ਜਿਹੜਾ ਮੋਰਚਾ ਲੱਗਿਆ ਹੋਇਆ ਸੀ।
ਸਾਨੂੰ ਇੱਕ ਆਜ਼ਾਦ ਬਾਦਸ਼ਾਹੀ, sovereign Sikh state, Islamic Pakistan, Hindu India, communist ਚੀਨ, ਜਿਨ੍ਹਾਂ ਦੇ ਕੋਲੇ ਪਰਮਾਣੂ ਹਥਿਆਰ ਹੈ, ਜਿਨ੍ਹਾਂ ਦੀ ਦੁਸ਼ਮਣੀ ਇੱਕ ਦੂਜੇ ਦੇ ਖਿਲਾਫ ਇੱਟ ਕੁੱਤੇ ਦਾ ਵੈਰ ਹੈ, ਜੇ ਇਹਨਾਂ ਦਾ ਪਰਮਾਣੂ ਜੰਗ ਛਿੜ ਪਿਆ ਤਾਂ ਸਾਡੀ ਤੇ ਪੰਜਾਬੀ ਦੀ ਕੌਮ ਖਤਮ ਹੋ ਜਾਊਗੀ। ਸਿਕਿਉਰਿਟੀ ਕਾਉਂਸਲ ਨੂੰ ਹੁਣ ਸੋਚਣਾ ਚਾਹੀਦਾ ਕਿ ਜੇ ਦੱਖਣ ਏਸ਼ੀਆ ਦੇ ਵਿੱਚ ਪਰਮਾਣੂ ਹਥਿਆਰਾਂ ਦਾ ਜੰਗ ਬਚਾਉਣਾ, ਤਾਂ ਇਹਨਾਂ ਪਰਮਾਣੂ ਸ਼ਕਤੀਆਂ ਦੇ ਵਿਚਾਲੇ ਇੱਕ Khalistan independent and sovereign state ਮਿਲੇ, ਜਿਹਦੇ ਸਿੱਖ ਕੌਮ ਤੇ ਸਾਰੇ ਪੰਜਾਬੀਆਂ ਨੂੰ, ਸਾਡੇ ਰੰਗਰੇਟਿਆਂ ਨੂੰ, ਸਾਡੇ ਅਧਵਾਸੀਆਂ ਨੂੰ, ਸਾਰਿਆਂ ਨੂੰ ਇਨਸਾਫ ਮਿਲੇ। ਜੋ ਵੀ ਪੰਜਾਬੀ ਹੈ ਤੇ ਹੋਰ ਜਿਹੜਾ ਆਉਣਾ ਚਾਹੁੰਦਾ ਹੈ, ਸਾਰਿਆਂ ਨੂੰ ਇਨਸਾਫ ਕੀਤਾ ਜਾਊਗਾ। ਸਾਡੀ ਮਲਕੀਤੀ ਵਧੂਗੀ, ਵਪਾਰ ਵਧਣਗੇ, ਹਿੰਦੂ ਭਾਈਚਾਰਾ ਵੀ ਖੱਟੂਗਾ। ਸੋ ਇਹ ਇੱਕ ਨਫੇ ਦਾ ਸੌਦਾ ਹੈ, ਘਾਟੇ ਦਾ ਨਹੀਂ ਹੈ। ਇਹੀ ਮੈਂ ਕਹਿਣਾ ਚਾਹੁੰਦਾ BBC ਨੂੰ। Thank you.